ਜਮਾਂ ਉੱਤੇ ਜਾ ਵੜਿਆ, ਸਾਰੇ ਕੜੈਚ ਕੜੈਚ ਆਵਾਜ਼ ਆਈ ਸੀਟ ਬੈਲਟਾਂ ਦੀ, ਸਾਰਿਆਂ ਨੇ ਖੋਲ੍ਹਤੀਆਂ ਤੇ ਭਈਏ ਵਾਸ਼ਰੂਮ 'ਚ ਸਾਰੇ ਹੀ। ਲਾਈਨ ਲਾ ਲਈ ਕੰਜਰ ਦਿਆਂ ਨੇ, ਜਿਵੇਂ ਆਏਂ ਨਹੀਂ ਹੁੰਦੇ ਆਪਣੇ ਵੀ 5 ਰੁਪਈਏ ਦੇ ਕੇ ਵੜਨਾ ਹੁੰਦਾ, ਲਾਈਨ ਲਾਈ ਖੜ੍ਹੇ ਸਾਰੇ ਹੀ। ਉਹ ਇੱਕ ਵਿਚਾਰਾ ਦਿੱਲੀ ਦਾ ਸੀਗਾ, ਉਹ ਬੋਲੇ, "ਹੈਲੋ, सभी यात्री सीटों पर आएं, नाश्ता करें, नाश्ता आ रहा है।" ਇੱਕ ਤਾਂ ਸਫ਼ਰ 10 ਘੰਟੇ ਦਾ, ਤੇ ਭਾਈ ਕਿਹੜਾ ਸੁਣੇ। ਇੱਕ ਮੁਸ਼ਕ ਮਾਰੇ ਜਹਾਜ਼ ਚੋਂ, ਤੈਨੂੰ ਪਤਾ ਭਈਏ ਤਿੰਨ ਤਿੰਨ ਦਿਨ ਤਾਂ ਏਅਰਪੋਰਟ ਤੇ ਹੋ ਗਏ ਸੀ ਬੈਠਿਆਂ ਨੂੰ, ਨਹਾਤਿਆਂ ਨੂੰ। ਇੱਕ ਤਾਂ ਪਹਿਲਾਂ ਹੀ ਉਹੋ ਜਿਹੇ ਸੀ ਉਹ, ਇੱਕ 3 ਦਿਨ ਹੋਰ ਨਹੀਂ ਨਹਾਤੇ। ਉਹ ਤਾਂ ਕੰਜਰ ਦੇ ਐਂ ਹੋ ਗਏ ਜਿਵੇਂ ਭੀਖ ਮੰਗਣ ਚੱਲੇ ਹੁੰਦੇ ਜਹਾਜ਼ ਚੋਂ ਯਾਰ। ਵੀ ਮੈਨੂੰ ਪਤਾ ਸੀਗਾ ਜੇ ਜਹਾਜ਼ 'ਚ ਕੋਈ ਖੜ੍ਹਾ ਹੋ ਜੇ, ਐਂ ਲੱਗਦਾ ਵੀ 10 ਰੁਪਈਏ ਨਾ ਕੱਢ ਕੇ ਹੱਥ ਤੇ ਰੱਖ ਦੇ ਕੋਈ, ਲੈ ਬਈ ਲੈ ਲੈ ਯਾਰ। ਭਰਾਵਾ ਜਦੋਂ ਨਾ ਮੰਨੇ, ਮੈਂ ਕਿਹਾ ਬਈ, ਕਹਿੰਦਾ ਕੀ ਆ? ਮੈਂ ਕਿਹਾ ਮਾਈਕ ਮੈਨੂੰ। ਕਹਿੰਦਾ ਆ ਜਾ। ਮੈਂ ਜਾ ਕੇ ਮੈਂ ਕਿਹਾ ਹੈਲੋ, ਮੈਂ ਕਿਹਾ ਡਰਾਈਵਰ ਨੇ ਕਿਹਾ ਵੀ ਜਹਾਜ਼ ਹੋ ਗਿਆ ਲਾਰ, ਬੰਦੇ ਹੋ ਗਏ ਸਾਰੇ ਮਗਰ, ਕਦੋਂ ਵੀ ਮੂਧਾ ਵੱਜ ਸਕਦਾ, ਫਟਾਫਟ ਅੱਗੇ ਆ ਜਾਓ। ਇਹ ਦਗੜ ਦਗੜ ਆ ਗਏ ਸਾਰੇ ਆਪਣੀਆਂ ਸੀਟਾਂ ਤੇ ਬੈਠੇ, ਜਿਹੜਾ ਵਿੱਚ ਬੈਠਾ ਸੀ ਉਹ ਵੀ ਨਿਕਲਿਆ। ਉਹ ਕਹਿੰਦੇ ਵੀ ਤੂੰ ਕਿਹਾ ਕੀ ਆ? ਮੈਂ ਕਿਹਾ ਕਹੇ ਨੂੰ ਛੱਡੋ, ਪਹਿਲਾਂ ਅੰਦਰ ਦੱਸੋ ਕਿਹੜਾ ਸੀ। ਕਹਿੰਦੇ ਕਿਉਂ? ਮੈਂ ਕਿਹਾ ਹੱਥ ਨਹੀਂ ਧੋ ਕੇ ਆਇਆ? ਉਹ ਸਾਲਾ ਆਈਂ ਆ ਗਿਆ। ਮੈਂ ਕਿਹਾ ਯਾਰ ਮਿੰਟਾਂ 'ਚ ਤਾਂ ਨਿਕਲਿਆ ਮੇਰੇ ਕਹਿਣ ਤੇ ਉਹ। ਏਅਰ ਹੋਸਟਸਾਂ ਹੱਸਦੀਆਂ ਫਿਰਨ। ਉਹ ਕਹਿੰਦੀਆਂ ਤੂੰ ਕਿਹਾ ਕੀ ਐ ਵੀ ਇੰਨੀ ਜਲਦੀ ਕਿਉਂ ਆਏ ਇਹ? ਫਿਰ ਉਹਨੇ ਦੱਸਿਆ ਉਹਨਾਂ ਦੀ ਭਾਸ਼ਾ 'ਚ ਵੀ ਇਹਨੇ ਐਂ ਕਿਹਾ। ਉਹ ਲਟਦੀਆਂ ਫਿਰਨ, ਉਹ ਕਹਿੰਦੀਆਂ ਇਹਨੂੰ ਫੜਾ ਦਿਆ ਕਰੋ ਮਾਈਕ ਜਦੋਂ ਤੰਗ ਕਰਦੇ ਆ। ਉਹ ਵਿਚਾਰੀਆਂ ਪਰਫਿਊਮ ਲੈ ਕੇ ਤੁਰੀਆਂ ਫਿਰਨ, ਐਂ ਨੂੰ, ਕੋਈ ਐਂ ਨੂੰ। ਮੈਂ ਕਿਹਾ ਇਹ ਫੇਲ ਹੈ। ਕਹਿੰਦੇ ਕਿਉਂ? ਮੈਂ ਕਿਹਾ ਇਹਨਾਂ ਵਾਲਾ ਜ਼ਿਆਦੇ ਕਾਮਯਾਬ। ਮੈਂ ਕਿਹਾ ਤੁਹਾਡੇ ਵਾਲਾ ਪਰਫਿਊਮ ਨਹੀਂ ਕੁਛ ਕਰਦਾ ਇਹਨਾਂ ਦੇ ਅੱਗੇ। ਇਹਨਾਂ ਨੇ ਕਿੱਥੇ, ਮੈਂ ਕਿਹਾ ਕੁੜੀ ਵਾ 250 ਬੰਦਾ, ਵਿੱਚੋਂ 250 ਚੋਂ 50 ਨੇ ਪੱਦ ਮਾਰੇ। ਮੈਂ ਕਿਹਾ ਜਹਾਜ਼ 'ਚ ਗੈਸ ਬਣਾ ਦੇਣੀ ਇਹਨਾਂ ਨੇ। ਮੈਂ ਕਿਹਾ ਮੂੰਹ ਮਾਂਹ ਬੰਨ੍ਹ ਕੇ ਸਫ਼ਰ ਕਰ ਲਓ, ਸਮਝ ਲਓ। ਮੈਂ ਕਿਹਾ ਮੌਤ ਦੇ ਮੂੰਹ 'ਚ ਹੀ ਬੈਠੇ ਆਂ ਆਪਾਂ, ਜਹਾਜ਼ ਕਦੋਂ ਵੀ ਫਟ ਸਕਦਾ ਇਹਦੀ ਗੈਸ ਨਾਲ। ਮੈਂ ਕਿਹਾ ਅਰੇ ਭਈਏ ਆ ਯਾਰ, ਉੱਥੇ ਉਤਰੇ ਭਰਾਵਾ ਸਾਹ ਆਇਆ ਜਾ ਕੇ।